ਇਹੋ ਜਿਹੇ ਕੁਝ ਸ਼ਰਾਰਤੀ ਅਨਸਰ ਹੀ ਹੈ ਜਿਹੜੇ Facebook ਦੇ ਉੱਤੇ ਇੱਕ ਦੂਜੇ ਦੇ ਧਰਮਾਂ ਦੇ ਪ੍ਰਤੀ ਬਕਵਾਸ ਕਰਕੇ ਇੱਕ ਦੂਜੇ ਨੂੰ ਆਪਸ 'ਚ ਲੜਾਉਣ ਦੀ ਕੋਸ਼ਿਸ਼ ਕਰਦੇ ਆ।
ਜੇ ਕੋਈ ਇੱਕ ਕਿਸੇ ਮੈਂ ਸਮਝਦਾ ਵੀ ਸਟੇਟ ਬਾਰੇ ਜਾਂ ਕਿਸੇ ਹੋਰ ਬਾਰੇ ਬੋਲਦਾ, ਕੰਟਰੀ ਬਾਰੇ ਬੋਲਦਾ, ਤੇ ਦੇਸ਼ ਦਰੋਹੀ ਦਾ ਪਰਚਾ ਪਾਇਆ ਜਾਂਦਾ। ਜੇ ਕਿਸੇ ਧਰਮ ਬਾਰੇ ਵੀ ਬੋਲਦਾ ਤਾਂ ਮੈਂ ਚਾਹੁੰਦਾ ਵੀ ਦੇਸ਼ ਦਰੋਹੀ ਦਾ ਪਰਚਾ ਪਾਉਣਾ ਚਾਹੀਦਾ।
ਹਰ ਜ਼ਿਲ੍ਹੇ ਦੇ ਵਿੱਚ ਸਪੈਸ਼ਲ ਸਿੱਟ ਬਣਾਈ ਹੋਊਗੀ ਜਿਹੜੀ ਨਾਲ ਦੀ ਨਾਲ ਨਜ਼ਰ ਰੱਖੂਗੀ ਆਨਲਾਈਨ ਕਿ ਕਿਹੜਾ ਜਿਹੜਾ ਬੰਦਾ ਹੈ ਕਿਸੇ ਨਾ ਕਿਸੇ ਧਰਮ ਦੇ ਖਿਲਾਫ ਜਿਹੜੀ ਹੈ ਕੋਈ ਭੜਕਾਹਟ ਪੈਦਾ ਕਰ ਰਿਹਾ, ਤੇ ਜਦੋਂ ਪਹਿਲੇ ਦਿਨ ਹੀ ਚੱਕ ਲਿੱਤਾ ਜਾਊਗਾ ਤੇ ਉਹਨੂੰ ਮੌਕਾ ਹੀ ਨਹੀਂ ਮਿਲੂਗਾ ਦੂਜੇ ਧਰਮਾਂ ਦੇ ਖਿਲਾਫ ਦੇ ਵਿੱਚ ਬਕਵਾਸ ਕਰਨ ਦੇ ਲਈ।
ਦੇਖੋ, ਜਿਹੜਾ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਦੁਸ਼ਟ ਪਾਪੀ ਅਨਿਲ ਅਰੋੜਾ ਨਾਮ ਦਾ ਵਿਅਕਤੀ ਸਿੱਖਾਂ ਦੇ ਪ੍ਰਤੀ, ਮੁਸਲਮਾਨਾਂ ਦੇ ਪ੍ਰਤੀ ਤੇ ਹੋਰ ਕਮਿਊਨਿਟੀਆਂ ਦੇ ਪ੍ਰਤੀ ਆਪਣੇ Facebook ਅਕਾਊਂਟ ਤੇ ਤੇ ਆਪਣੇ ਸੋਸ਼ਲ ਮੀਡੀਆ ਹੈਂਡਲਸ ਦੇ ਉੱਤੇ ਬਕਵਾਸ ਕਰਦਾ ਸੀ ਤੇ ਇੱਕ ਫਿਰਕੇ ਦੇ ਵਿੱਚ ਨਫ਼ਰਤ ਭੜਕਾਉਣ ਵਾਲਾ ਕੰਮ ਕਰਦਾ ਸੀ। ਸੋ ਪਿਛਲੇ ਲੰਬੇ ਸਮੇਂ ਤੋਂ ਮੋਰਚਾ ਵੀ ਚੱਲ ਰਿਹਾ ਸੀ ਸਮਰਾਲਾ ਚੌਂਕ ਵਿਖੇ ਤੇ ਕਾਰਵਾਈ ਦੀ ਮੰਗ ਨਾ ਇਕੱਲੇ ਪੰਜਾਬ ਤੋਂ, ਵਿਸ਼ਵ ਪੱਧਰ ਤੋਂ ਜਿਹੜੀ ਕਾਰਵਾਈ ਦੀ ਮੰਗ ਇਸ ਦੁਸ਼ਟ ਦੇ ਖਿਲਾਫ ਮੰਗ ਹੋ ਰਹੀ ਸੀ। ਉਸੇ ਚੱਲਦਿਆਂ ਜਿਹੜੀ ਸਾਨੂੰ ਅੱਜ ਇੱਕ ਤੁਸੀਂ ਪੁਸ਼ਟੀ ਕਰ ਲਈ ਹੋਣੀ ਆ, ਗ੍ਰਿਫਤਾਰੀ ਦੀ ਖਬਰ ਜਿਹੜੀ ਉਹ ਆ ਰਹੀ ਆ। ਸੋ ਸਮੁੱਚੇ ਪੰਜਾਬ ਨੂੰ, ਸਮੁੱਚੇ ਦੇਸ਼ ਵਾਸੀਆਂ ਨੂੰ, ਸਮੁੱਚੇ NRI ਭਾਈਚਾਰੇ ਨੂੰ ਵਧਾਈ ਦੇ ਪਾਤਰ ਨੇ, ਤਾਂ ਕਿ ਉਹਨਾਂ ਨੇ ਇੱਕ ਲੰਬਾ ਸੰਘਰਸ਼ ਜਿਹੜਾ ਵਾ ਉਹ ਕੀਤਾ ਇਸ ਦੁਸ਼ਟ ਦੀ ਗ੍ਰਿਫਤਾਰੀ ਲਈ।
ਸਰ, ਤੁਸੀਂ ਕੀ ਮੰਗ ਚਾਹੁੰਦੇ ਕਿ ਉਸ ਨੂੰ ਕਿਹੜੀ ਸਜ਼ਾ ਹੋਣੀ ਤੇ ਵੱਧ ਤੋਂ ਵੱਧ ਕੀ ਹੋਣਾ ਚਾਹੀਦਾ?
ਜਿਹਨੂੰ ਉਮਰ ਕੈਦ ਹੋਣੀ ਚਾਹੀਦੀ ਭਾਈ ਸਾਹਿਬ ਜੀ, ਉਮਰ ਕੈਦ ਤੋਂ ਘੱਟ ਉਹਨੂੰ ਸਜ਼ਾ ਨਹੀਂ ਹੋਣੀ ਚਾਹੀਦੀ। ਸਾਰੀ ਉਮਰ ਜੇਲ੍ਹ 'ਚ ਰਵੇ ਤਾਂ ਕਿ ਉਹ ਸਮਾਜ 'ਚ ਆ ਕੇ ਗੰਦ ਨਾ ਪਾਵੇ ਜੀ।
ਸਰ, ਉਸ ਤੇ ਪਹਿਲਾਂ ਵੀ ਪਰਚੇ ਹੋਏ ਨੇ, ਤੁਸੀਂ ਕੀ ਕੀ ਕਹਿਣਾ ਚਾਹੁੰਦੇ ਹੋ ਉਸ ਦੇ ਬਾਰੇ?
ਤੁਹਾਡੀ ਗੱਲ ਦਾ ਹੀ ਜਵਾਬ ਦਿਆਂਗਾ ਕਿ ਜੇ ਪਰਚੇ ਇੰਨੇ ਹੋਏ ਪਏ ਤੇ ਇਸ ਤੋਂ ਪਹਿਲੇ ਵੀ ਪ੍ਰਸ਼ਾਸਨ ਨੂੰ ਇਹੋ ਜਿਹੇ ਸ਼ਰਾਰਤੀ ਅਨਸਰਾਂ ਤੋਂ ਸਖਤੀ ਨਾਲ ਪੁੱਛਗਿੱਛ ਕਰਨੀ ਚਾਹੀਦੀ ਹੈ। ਤੁਸੀਂ ਮੰਨੋ ਕਿ ਅਗਰ ਜੇ ਪ੍ਰਸ਼ਾਸਨ ਸੀਰੀਅਸ ਹੋ ਕੇ ਇਸ ਤੇ ਸਖਤੀ ਨਾਲ ਕਾਰਵਾਈ ਕਰੇ ਤੇ ਇਹਦੇ ਪਿੱਛੋਂ ਬੜੇ ਇਹੋ ਜਿਹੇ ਬੰਦੇ ਇਹਨਾਂ ਨੂੰ ਮਿਲਣਗੇ। ਇਹੋ ਜਿਹੇ ਬਹੁਤ ਵੱਡੇ ਬੰਦੇ ਪੰਜਾਬ 'ਚ ਇਹਨਾਂ ਨੇ ਭੇਜੇ ਹੋਏ ਆ ਜਿਨ੍ਹਾਂ ਦਾ ਮਕਸਦ ਹੀ ਸਿਰਫ ਪੰਜਾਬੀ ਭਾਈਚਾਰੇ ਨੂੰ ਖਰਾਬ ਕਰਨਾ ਹੈ ਆਪਸ ਦੇ ਵਿੱਚ, ਤੇ ਕਿਤੇ ਨਾ ਕਿਤੇ ਅੱਜ ਉਹ ਨਾਕਾਮਯਾਬ ਹੋਇਆ ਤੇ ਪ੍ਰਸ਼ਾਸਨ ਕੋਲ ਵੀ ਇੱਕ ਵੱਡੀ ਕੜੀ ਉਹਨਾਂ ਕੋਲ ਮਿਲੀ ਹੈ ਤੇ ਉਹਨਾਂ ਨੂੰ ਚਾਹੀਦਾ ਕਿ ਇਸ ਕੜੀ ਨੂੰ ਖਿੱਚਣ ਤੇ ਦੇਖਣ ਤਾਂ ਸਹੀ ਕਿ ਪੰਜਾਬ ਦੇ ਵਿੱਚ ਜਿਹੜਾ ਖਰਾਬ ਕਰਨਾ ਚਾਹੁੰਦੇ ਆ, ਬੜੇ ਬੜੇ ਵੱਡੇ ਇਹਨਾਂ ਦੇ ਜਿਹੜੇ ਭੇਜੇ ਹੋਏ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਨਾ ਚਾਹੀਦਾ, ਹੋਰ ਵੀ ਜਿਹੜੇ ਬੱਚੇ ਆ ਇਹਦੇ ਨਾਲ ਦੇ।
ਸਰ, ਜਿਹੜਾ ਇੰਨਾ ਲੇਟ ਗ੍ਰਿਫਤਾਰ ਹੋਇਆ, ਇਸ ਦੇ ਪਿੱਛੇ ਕੁਝ ਹੋਰ ਵੀ ਇਹਦੇ ਵਰਗੇ ਸ਼ਰਾਰਤੀ ਹੋ ਸਕਦੇ ਇਹਦੇ?
ਦੇਖੋ ਜੀ, ਇਹ ਜਾਂਚ ਦਾ ਵਿਸ਼ਾ ਹੈ ਤੇ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਜਦੋਂ ਇਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਇਹਦੇ ਪਿੱਛੇ ਜਿਹੜੇ ਹੱਥ ਨੇ, ਜਿਨ੍ਹਾਂ ਨੇ ਇਹਨੂੰ ਸ਼ੈਲਟਰ ਦਿੱਤੇ ਨੇ ਜਾਂ ਜਿਹੜੇ ਇਹਦੇ ਪਿੱਛੇ ਤਾਕਤਾਂ ਨੇ ਜਾਂ ਜਿਹੜੇ ਬੰਦੇ ਇਹਦੇ ਪਿੱਛੇ ਹੋਰ ਖਰਾਬ ਸ਼ਰਾਰਤੀ ਅਨਸਰ ਨੇ, ਉਹਨਾਂ ਸਾਰਿਆਂ ਦੇ ਬਾਰੇ ਵੀ ਤਹਿਕੀਕਾਤ ਕੀਤੀ ਜਾਵੇ ਔਰ ਉਹਨਾਂ ਨੂੰ ਵੀ ਅਰੈਸਟ ਕਰਕੇ ਉਹਨਾਂ ਤੇ ਉਨੀ ਹੀ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਬਾਕੀਆਂ ਨੂੰ ਇਸ ਬਾਰੇ ਸਬਕ ਮਿਲ ਸਕੇ।
ਅੱਛਾ, ਇੱਕ ਮੇਰਾ ਇੱਕ ਆਖਰੀ ਸਵਾਲ ਆ, ਅੱਜ ਇੱਕ ਕਿਸਾਨੀ ਅੰਦੋਲਨ ਦੀ ਵੀ ਜਿੱਤ ਹੋਈ ਹੈ, ਵਾਪਸ ਆ ਰਹੇ ਨੇ। ਤੁਸੀਂ ਉਸ ਦੇ ਬਾਰੇ ਸਾਰਾ ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਪਹਿਲਾਂ ਤਾਂ ਵਿਸ਼ਵ ਦੇ ਵਿੱਚ ਵਸਦੇ ਕਿਸਾਨਾਂ ਨੂੰ ਮੇਰਾ ਵਧਾਈਆਂ, ਲੱਖ ਲੱਖ ਵਧਾਈਆਂ ਦੇਣਾ, ਕਿਉਂਕਿ ਅੱਜ ਲਗਭਗ 1.5 ਸਾਲ ਤੋਂ ਪਿੱਛੇ ਉਹ ਦਿੱਲੀ ਦੀ ਧਰਤੀ ਦੇ ਹਿੱਕ ਤੇ ਬੈਠੇ ਸੀਗੇ। ਅੱਜ ਉਹਨਾਂ ਨੇ ਜਿਹੜਾ ਇੱਕ ਕਿਸਾਨੀ ਦਾ ਝੰਡਾ ਉਹ ਬੁਲੰਦ ਕੀਤਾ ਤੇ ਇੱਕ ਕਿਉਂਕਿ ਜਦੋਂ ਇੱਕ ਕੋਈ ਵੀ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਇੱਕ ਕੋਈ ਵੀ ਚੀਜ਼ ਬੁਨਿਆਦੀ ਉਹਦੀ ਸ਼ੁਰੂਆਤ ਹੁੰਦੀ ਹੈ ਤੇ ਉਹਦੀ ਜਿਹੜੀ ਪਕੜ ਆ ਉਹ ਬਹੁਤ ਸਟਰੋਂਗ ਹੋਣੀ ਚਾਹੀਦੀ ਹੈ, ਤੇ ਅੱਜ 32 ਕਿਸਾਨ ਜਥੇਬੰਦੀਆਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਉਸ ਨੂੰ ਮੈਨੇਜ ਕੀਤਾ, ਕਿਉਂਕਿ ਜਦੋਂ ਵੀ ਕੋਈ ਅੰਦੋਲਨ ਚੱਲਦਾ ਉਹਦੇ ਪਿੱਛੇ ਜਿਹੜੀ ਮੈਨੇਜਮੈਂਟ ਆ ਉਹ ਬਹੁਤ ਵਧੀਆ ਰੋਲ ਅਦਾ ਕਰਦੀ ਹੈ, ਤਾਂ ਹੀ ਉਹ ਜਿਹੜਾ ਸਫਲ ਹੁੰਦਾ। ਤੇ ਅੱਜ ਕਿਸਾਨੀ ਦੀ ਜਿੱਤ ਹੋਈ ਹੈ, ਕਿਉਂਕਿ ਜਿੰਨੇ ਵੀ ਕਾਨੂੰਨ ਤਿੰਨ ਕਾਲੇ ਕਾਨੂੰਨ ਬਣਾਏ ਸੀ ਤੇ ਅੱਜ ਉਹ ਰੱਦ ਕੀਤੇ ਗਏ ਆ, ਤੇ ਉਸ ਤੋਂ ਬਾਅਦ ਜਿਹੜੇ ਕਿਸਾਨਾਂ ਦੇ ਪਰਚੇ ਕੀਤੇ ਗਏ ਸੀ ਅੱਜ ਉਹ ਵੀ ਰੱਦ ਕੀਤੇ ਗਏ। ਉਹਨਾਂ ਨੂੰ ਵਧਾਈ ਦੇਣੀ ਚਾਹੁੰਦਾ, ਤੇ ਉਹ ਦੂਜੇ ਪਾਸੇ ਮੈਂ ਵਧਾਈ ਦੇਣਾ ਚਾਹੁੰਦਾ ਨਾਨਕ ਨਾਮ ਲੇਵਾ ਸੰਗਤ ਨੂੰ ਕਿ ਅੱਜ ਜਿਹੜਾ ਮੇਨ ਦੋਸ਼ੀ ਸੀ, ਬਾਕੀ ਦਾ ਚਲੋ ਪੁਲਿਸ ਪ੍ਰਸ਼ਾਸਨ ਜਗਤਪ੍ਰੀਤ ਜੀ, ਭੁੱਲਰ ਸਾਹਿਬ ਤੇ ਹੋਰ ਵੀ ਬੇਅੰਤ ਜੁਨੇਜਾ ਜੀ ਹੈ, ਡਿਵੀਜ਼ਨ ਨੰਬਰ 3 ਦੇ SHO ਸਾਹਿਬ ਨੇ, ਸ਼ਿੰਗਾਰ ਚੌਂਕੀ ਦੇ ਜਿਹੜੇ ਇੰਚਾਰਜ ਨੇ ਉਹਨਾਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਬੜੀ ਮੁਸਤੈਦੀ ਦੇ ਨਾਲ ਇਸ ਨੂੰ ਫੜਿਆ। ਤੇ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮੀਡੀਆ ਰਾਹੀਂ ਕਿ ਇਹੋ ਜਿਹੀ ਐਗਜ਼ਾਮਪਲ ਸੈੱਟ ਹੋਣੀ ਚਾਹੀਦੀ ਹੈ ਕਿ ਤਾਂ ਜੋ ਦੂਜੀ ਵਾਰੀ ਜੇ ਕੋਈ ਇਨਸਾਨ ਇੱਦਾਂ ਦੀ ਹਰਕਤ ਹੈ ਉਹ ਕਰੇ ਤੇ ਉਹਦੇ ਤੋਂ ਨੱਥ ਪਾਈ ਜਾ ਸਕੇ, ਕਿਉਂਕਿ ਉਹਨੂੰ ਵੀ ਪਤਾ ਲੱਗ ਸਕੇ ਕਿ ਜੇ ਮੈਂ ਇੱਦਾਂ ਦਾ ਕਰਮ ਕਰੂੰਗਾ ਤਾਂ ਮੇਰਾ ਉਹਦਾ ਅੰਜਾਮ ਹੈ ਉਹ ਕੀ ਹੋਣਾ। ਸੋ ਸਾਰੀ ਨਾਨਕ ਨਾਮ ਲੇਵਾ ਸੰਗਤ ਨੂੰ ਲੱਖ ਲੱਖ ਕਰੋੜ ਕਰੋੜ ਮੁਬਾਰਕਬਾਦ, ਉੱਥੇ ਕਿਸਾਨੀ ਅੰਦੋਲਨ ਦੇ ਜਿੱਤ ਲਈ ਵੀ ਲੱਖ ਲੱਖ ਕਰੋੜ ਕਰੋੜ ਮੁਬਾਰਕਬਾਦ।
ਤੁਸੀਂ ਕੀ ਕਹਿਣਾ ਚਾਹ ਰਹੇ ਹੋ ਜੀ ਅਨਿਲ ਅਰੋੜਾ ਬਾਰੇ ਜੀ?
ਦੇਖੋ, ਮੈਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਪ੍ਰਸ਼ਾਸਨ ਨੂੰ ਇੱਕ ਸਪੈਸ਼ਲ ਸਿੱਟ ਬਣਾਉਣੀ ਚਾਹੀਦੀ ਸਿਰਫ ਸਾਈਬਰ ਕ੍ਰਾਈਮਸ ਵਾਸਤੇ, ਉਹ ਵੀ ਇਹੋ ਜਿਹੇ ਕ੍ਰਾਈਮ ਜਿਹੜੇ ਕਿ ਫੇਕ ਅਕਾਊਂਟ ਬਣਾ ਕੇ ਜਾਂ ਆਪਣੇ ਓਰੀਜਨਲ ਅਕਾਊਂਟ ਤੋਂ ਕਾਫੀ ਦੇਰ ਤੋਂ, ਕਾਫੀ ਲੰਬੇ ਸਮੇਂ ਤੋਂ ਹੁਣ ਤੱਕ ਵੀ ਜਿਹੜੀ ਹੈ ਬਕਵਾਸ ਬਕਦੇ ਆ ਰਹੇ ਆ ਤੇ ਉਹਨਾਂ ਤੇ ਕਾਰਵਾਈ ਜਿਹੜੀ ਨਹੀਂ ਕੀਤੀ ਜਾਂਦੀ। ਅਗਰ ਸਾਈਬਰ ਕ੍ਰਾਈਮ ਦੀ ਇੱਕ ਟੀਮ ਹਰ ਜ਼ਿਲ੍ਹੇ ਦੇ ਵਿੱਚ ਜੇ ਬਣ ਕੇ ਬੈਠ ਜਾਊਗੀ ਤਾਂ ਉਹ ਇੱਕ ਦੂਜੇ ਦੇ ਖਿਲਾਫ ਜਿਹੜੇ ਭੜਕੇ ਜਿਹੜੇ ਆ ਫਿਰਕਾ ਪ੍ਰਸਤ ਭੜਕਾਈ ਜਾਂਦੀ ਹੈ ਨਾ, ਉਹ ਭੜਕਾਉਣ ਤੋਂ ਪਹਿਲਾਂ ਪਹਿਲਾਂ ਉੱਤੇ ਕਾਰਵਾਈ ਹੋ ਜਾਊਗੀ ਤੇ ਉਹਨੂੰ ਚੱਕ ਲਿੱਤਾ ਜਾਊਗਾ, ਤੇ ਉਹਦੇ ਨਾਲ ਕੀ ਹੋਊਗਾ, ਆਪਸੀ ਸਮਾਜ ਦੇ ਵਿੱਚ ਪਿਆਰ ਬਣਿਆ ਰਹੂਗਾ ਤਾਂ ਕਿ ਲੋਕ ਆਪਸ ਦੇ ਵਿੱਚ ਨਹੀਂ ਲੜਨਗੇ। ਕਿਉਂਕਿ ਇਹੋ ਜਿਹੇ ਕੁਝ ਸ਼ਰਾਰਤੀ ਅਨਸਰ ਹੀ ਹੈ ਜਿਹੜੇ Facebook ਦੇ ਉੱਤੇ ਇੱਕ ਦੂਜੇ ਦੇ ਧਰਮਾਂ ਦੇ ਪ੍ਰਤੀ ਬਕਵਾਸ ਕਰਕੇ ਇੱਕ ਦੂਜੇ ਨੂੰ ਆਪਸ 'ਚ ਲੜਾਉਣ ਦੀ ਕੋਸ਼ਿਸ਼ ਕਰਦੇ ਆ। ਦੇਖੋ, ਕਿਉਂਕਿ ਅਨਿਲ ਅਰੋੜਾ ਜਿਹੜਾ ਹੈ ਵਿਅਕਤੀ ਉਹ ਕਾਫੀ ਦੇਰ ਤੋਂ ਜਿਹੜੀ ਹੈ ਬਕਵਾਸ ਕਰ ਰਿਹਾ ਸੀ ਨਾ ਕਿਸੇ ਨਾ ਕਿਸੇ ਧਰਮ ਦੇ ਖਿਲਾਫ। ਸੋ ਮੈਂ ਇਹ ਕਹਿਣਾ ਚਾਹੁੰਦਾ, ਜਦੋਂ ਪ੍ਰਸ਼ਾਸਨ ਇੱਕ ਸਾਈਬਰ ਕ੍ਰਾਈਮ ਦੀ ਹਰ ਜ਼ਿਲ੍ਹੇ ਦੇ ਵਿੱਚ ਸਪੈਸ਼ਲ ਸਿੱਟ ਬਣਾਈ ਹੋਊਗੀ ਜਿਹੜੀ ਨਾਲ ਦੀ ਨਾਲ ਨਜ਼ਰ ਰੱਖੂਗੀ ਆਨਲਾਈਨ ਕਿ ਕਿਹੜਾ ਜਿਹੜਾ ਬੰਦਾ ਹੈ ਕਿਸੇ ਨਾ ਕਿਸੇ ਧਰਮ ਦੇ ਖਿਲਾਫ ਜਿਹੜੀ ਹੈ ਕੋਈ ਭੜਕਾਹਟ ਪੈਦਾ ਕਰ ਰਿਹਾ, ਤੇ ਜਦੋਂ ਪਹਿਲੇ ਦਿਨ ਹੀ ਚੱਕ ਲਿੱਤਾ ਜਾਊਗਾ ਤੇ ਉਹਨੂੰ ਮੌਕਾ ਹੀ ਨਹੀਂ ਮਿਲੂਗਾ ਦੂਜੇ ਧਰਮਾਂ ਦੇ ਖਿਲਾਫ ਦੇ ਵਿੱਚ ਬਕਵਾਸ ਕਰਨ ਦੇ ਲਈ। ਇਹ ਕਾਫੀ ਦੇਰ ਤੋਂ ਬਕਵਾਸ ਕਰ ਰਿਹਾ ਸੀ ਤੇ ਅੜਿੱਕੇ ਹੁਣ ਆਇਆ ਤੇ ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਪਈ ਹੈ। ਜੇ ਪ੍ਰਸ਼ਾਸਨ ਇਸੇ ਵਿਅਕਤੀ ਦੇ ਉੱਤੇ ਪਹਿਲਾਂ ਹੀ ਕਾਰਵਾਈ ਕਰ ਦਿੰਦਾ ਜਦੋਂ ਤੇ ਆਪਣਾ Facebook ਦੇ ਉੱਤੇ ਫਾਲਤੂ ਬਕਵਾਸ ਕਰ ਰਿਹਾ ਸੀ, ਤਾਂ ਇਹ ਮੌਕਾ ਹੀ ਨਾ ਆਉਂਦਾ ਕਿ ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਬਾਰੇ ਜਿਹੜੀ ਭੱਦੀ ਸ਼ਬਦਾਵਲੀ ਵਰਤਦਾ।
ਦੂਜਿਆਂ ਨੂੰ ਵੀ ਪਤਾ ਲੱਗ ਸਕੇ ਵੀ ਜੇ ਅਸੀਂ ਧਰਮ ਦੇ ਬਾਰੇ ਬੋਲਦੇ ਹਾਂ, ਕਿਉਂਕਿ ਜੇ ਕੋਈ ਇੱਕ ਕਿਸੇ ਮੈਂ ਸਮਝਦਾ ਵੀ ਸਟੇਟ ਬਾਰੇ ਜਾਂ ਕਿਸੇ ਹੋਰ ਬਾਰੇ ਬੋਲਦਾ, ਕੰਟਰੀ ਬਾਰੇ ਬੋਲਦਾ ਤੇ ਦੇਸ਼ ਦਰੋਹੀ ਦਾ ਪਰਚਾ ਪਾਇਆ ਜਾਂਦਾ। ਜੇ ਕਿਸੇ ਧਰਮ ਬਾਰੇ ਵੀ ਬੋਲਦਾ ਤਾਂ ਮੈਂ ਚਾਹੁੰਦਾ ਵੀ ਦੇਸ਼ ਦਰੋਹੀ ਦਾ ਪਰਚਾ ਪਾਉਣਾ ਚਾਹੀਦਾ, ਤਾਂ ਜੋ ਉਹਨੂੰ ਵੀ ਪਤਾ ਲੱਗ ਸਕੇ ਕਿ ਮੇਰੇ ਮੂੰਹੋਂ ਜੋ ਜਿਹੜੇ ਸ਼ਬਦ ਨਿਕਲੇ ਆ ਉਹਦਾ ਅੰਜਾਮ ਉਹਨੂੰ ਕੀ ਮਿਲਿਆ।